ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਮੈਂ ਇੱਥੇ ਪ- ਪਰਾਲੀ ਦਾ ਅਸੀਂ ਕੰਮ ਕਰਦੇ ਹਾਂ, ਪਰਿਵਾਰ ਆ ਸਾਡਾ ਅਤੇ ਬੇਲਰ ਨੇ ਸਾਡੇ ਕੋਲ, ਅਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਹਾਂ। ਸਰਕਾਰ ਵੱਲੋਂ ਵੀ ਮਤਲਬ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਵੀ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੇਲਰ ਚਲਾਓ ਅਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੋਕਿਆ ਜਾਵੇ, ਅਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟੋਕ ਕਰ ਰਹੇ ਸੀਗੇ, ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ ਤਿੰਨ ਸੌ ਕਿੱਲੇ ਦੇ ਅਰਾਊਂਡ ਜਾਂ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ ਪੈਂਤੀ ਚਾਲੀ ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਪਰ ਇਹ ਅਸੀਂ ਰਾਤ ਜਦੋਂ ਸਾਨੂੰ ਗਿਆਰਾਂ ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ, ਅਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ ਸੰਗਰੂਰ ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ, ਪਰ ਜਿਹੜਾ ਕਿ ਇਹ ਡੰਪ ਸਾਰਾ ਮੱ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, ਹੰਡਰਡ ਪਰਸੈਂਟ ਲੋਸ ਹੋ ਚੁੱਕਿਆ ਜੀ। ਪ- ਪ- ਪਹਿਲਾਂ ਦੇ ਨੇ ਅਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਅਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।
ਸਰ ਦੇਖੀਏ, ਜੇ ਇਹ ਲਾ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ 'ਤੇ।
ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੇ ਤੱਕ?
ਕੋਈ ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ। ਬਕਾਇਦਾ ਚੰਨੋ ਪਿੰਡ ਦੇ ਸਰਪੰਚ ਵੀ ਆਏ ਸੀਗੇ, ਉਹਨਾਂ ਨੇ ਬਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ, ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਹੁਣ ਕੀ ਮਦਦ ਦੀ ਮੰਗ ਕਰਦੇ?
ਮਦਦ ਤਾਂ ਬਸ ਜੀ ਦੇਖੋ, ਪ- ਪੈਂਤੀ ਚਾਲੀ ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ।
ਸਰ, ਇਹਦੀ ਨਾ ਸਾਨੂੰ ਕਾਲ ਆਈ ਸੀ ਮਾਰਨਿੰਗ ਬਾਰਾਂ ਵੱਜ ਕੇ ਉਨੱਤੀ ਮਿੰਟ 'ਤੇ ਜੀ। ਇਹ ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਅਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ ਇੱਕ, ਨਾਭੇ ਤੋਂ ਅਤੇ ਇੱਕ ਆਪਣੀ ਦੂਸਰੀ ਗੱਡੀ ਸੰਗਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ, ਤਾਂ ਅੱਗ 'ਤੇ ਕਾਬੂ ਥੋੜ੍ਹਾ ਬਹੁਤ ਪੈ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ। ਇਹ ਜਿਹੜੀ ਪਰਾਲੀ ਸੀਗੀ, ਇਹ ਹੈਗੀ ਸੀਗੀ ਸੁਖਵਿੰਦਰ ਸਿੰਘ ਸਨ of Gurmeet Singh, ਇਹਨਾਂ ਦੀ ਪਰਾਲੀ ਸੀਗੀ ਜੀ ਇਹ। ਇਹਨਾਂ ਨੇ ਸਾਨੂੰ ਬਾਰਾਂ ਵੱਜ ਕੇ ਉਨੱਤੀ ਮਿੰਟ 'ਤੇ ਕਾਲ ਕੀਤੀ ਸੀਗੀ, ਕਹਿੰਦੇ ਵੀ ਸਾਡੇ ਇੱਦਾਂ ਕਰਕੇ ਫਾਇਰ ਕਾਲ ਹੋਈ ਹੈ, ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ। ਅਸੀਂ ਮੌਕੇ 'ਤੇ ਚਾਰ ਗੱਡੀਆਂ ਨਾਲ ਅੱਗ 'ਤੇ ਕਾਬੂ ਪਾ ਕੇ।
ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾਂ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ, ਪਾਣੀ ਵੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ, ਵੀ ਮਤਲਬ ਕਾਫੀ ਵੱਡਾ ਬਣਿਆ ਸੀ ਉਰੇ ਗੱਠ।
ਜੀ ਸਰ, ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ ਡੇਢ ਸੌ ਕਿੱਲੇ ਦੀ ਗੱਠ ਸੀ ਜੀ ਇੱਥੇ।